ਹਾਂਜੀ, ਸਤਿ ਸ਼੍ਰੀ ਅਕਾਲ ਕਿਸਾਨ ਵੀਰੋ। ਅੱਜ ਆਪਾਂ ਆਪਣੇ ਪਸ਼ੂਆਂ ਤੇ ਵੀਡੀਓ ਬਣਾ ਰਹੇ ਹਾਂ। ਇਹ ਆਪਣੀ ਵੱਛੀ ਆ, ਜਿਹਦੇ ਸੱਟ ਲੱਗ ਗਈ ਸੀਗੀ ਪੈਰ ਦੇ ਉੱਤੇ, ਤੇ ਇਹਦਾ ਆਪਾਂ ਇਲਾਜ ਕਰ ਰਹੇ ਹਾਂ। ਇਹਦੇ ਗਾਂ ਨੇ ਇਹਦੇ ਸੱਟ ਮਾਰੀ ਸੀ, ਇਹਦੇ ਨਾਲ ਇਹਦਾ ਪੈਰ ਆ ਜਿਹੜਾ ਇੱਥੋਂ ਗੋਡਾ, ਮਾਸ ਫਟ ਗਿਆ ਸੀ ਗੋਡੇ ਤੋਂ। ਤੇ ਹੁਣ ਆਪਾਂ ਇਹਦਾ ਇਲਾਜ ਕਰ ਰਹੇ ਹਾਂ। ਹੁਣ ਉੱਠਣ ਪਹਿਲਾਂ ਇਹ 3-4 ਦਿਨ ਹੋ ਗਏ ਉੱਠਦੀ ਨਹੀਂ ਸੀਗੀ, ਬਿਲਕੁਲ ਬੈਠੀ ਸੀ। ਸਾਨੂੰ ਐਂ ਸੀ ਬਚਣਾ ਨਹੀਂ ਗਾ, ਇਹਨੇ ਡਿੱਗ ਪਈ ਸੀ। ਪਰ ਹੁਣ ਇਹ ਤੁਰਨ ਵਾਹਵਾ, ਉੱਠਣ ਖੜ੍ਹਨ ਵੀ ਲੱਗ ਗਈ, ਹੁਣ ਇਹ ਖਾਂਦੀ ਪੀਂਦੀ ਵੀ ਹੈ। ਆਪਾਂ ਇਹਦਾ ਇਲਾਜ ਕੀ ਕੀਤਾ? ਇਹ ਜਿਹੜੀ ਕੀ ਚੀਜ਼ ਜਿਹੜੀ ਤੁਸੀਂ ਲੱਗੀ ਵੀ ਦੇਖ ਰਹੇ ਹੋ, ਇਹਨੂੰ ਕਹਿੰਦੇ ਆ ਹਾਲੋਂ। ਆਪਾਂ ਸਰਦੀਆਂ 'ਚ ਬਰਸੀਨ ਦੇ ਵਿੱਚ ਵੀ ਬੀਜਦੇ ਹਾਂ, ਸਿੱਟਦੇ ਹੁੰਦੇ ਹਾਂ ਇਹ ਹਾਲੋਂ। ਇਹਨੂੰ ਲਾਉਣ ਤੋਂ 10 ਮਿੰਟ ਪਹਿਲਾਂ ਭਿਉਂ ਦਿਓ। ਭਿਉਣ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਇਹ ਨਾਲ ਲਾ ਦਿਓ। ਆਪਾਂ ਬਾਟੀ 'ਚ ਭਿਉਂ ਕੇ ਲਿਆਂਦੀ ਸੀ। ਉਹ ਤੋਂ ਬਾਅਦ ਇਹਦੀ ਆਪਾਂ ਇੱਦਾਂ ਸਾਰੇ ਲਾ ਦਿਓ। ਜਿੱਥੇ ਤੁਹਾਨੂੰ ਸ਼ੱਕ ਪੈਂਦਾ ਗਾ ਵੀ ਕਿਤੇ ਗਾਹਾਂ ਸੱਟ ਨਾ ਹੋਵੇ ਜਾਂ ਚੂਲੇ 'ਤੇ ਨਾ ਹੋਵੇ, ਆਪਾਂ ਉੱਥੇ ਵੀ ਲਾ ਸਕਦੇ ਹੈਗੇ। ਵੈਸੇ ਇਹਦੇ ਹੋਰ ਕਿਤੇ ਹੈ ਨਹੀਂ ਗੀ, ਇਹਦੇ ਇੱਥੇ ਹੀ ਹੈ। ਇਹ ਹੱਥਾਂ ਨੂੰ ਵੀ ਚੰਬੜ ਜਾਂਦੀ ਹੈ, ਲਹਿੰਦੀ ਨਹੀਂ। ਆਹ ਦੇਖੋ, ਇਹ ਹੱਥਾਂ ਨੂੰ ਲੱਗ ਜਾਂਦੀ ਹੈ ਗੂੰਦ ਵਾਂਗੂ। ਇਹਨੇ ਆਟੋਮੈਟਿਕ ਜਿਉਂ ਜਿਉਂ ਸੁੱਕੀ ਜਾਊਗੀ, ਇਹਨੇ ਨਾਲ ਚੰਬੜੀ ਜਾਣਾ। ਤੇ ਦੂਸਰੀ ਚੀਜ਼ ਹੈਗੀ ਆ, ਇਹ ਹੈਗੀ ਅੰਬ ਹਲਦੀ। ਅੰਬ ਹਲਦੀ ਨੂੰ ਆਪਾਂ ਕੀ ਕਰਨਾ, ਆਹ ਦੁੱਧ 'ਚ ਪਾ ਲੈਣਾ 50 ਗ੍ਰਾਮ। ਇਹ ਸਾਰੀ 50 ਗ੍ਰਾਮ। ਆਪਾਂ ਇਹ 50 ਗ੍ਰਾਮ ਇੱਕ ਵਾਰੀ 'ਚ ਨਹੀਂ ਦੇਣੀ। ਇਹਦੀ ਆਪਾਂ ਘੱਟ ਤੋਂ ਘੱਟ ਐਂ ਮੰਨ ਲਓ ਵੀ ਚਾਰ ਡੋਜ਼, ਚਾਰ ਡੋਜ਼ਾਂ ਬਣਾਉਣੀਆਂ ਨੇ, ਚਾਰ ਖੁਰਾਕਾਂ। ਇਹਦੇ ਆਪਾਂ ਚਾਰ ਭਾਗ ਕਰ ਲੈਣੇ ਆ। ਚਾਰ ਭਾਗ ਕਰਕੇ ਇੱਕ ਭਾਗ ਆਪਾਂ ਹੁਣ ਦੇ ਦਿਆਂਗੇ, ਇੱਕ ਭਾਗ ਉਹਨੂੰ ਦੇਵਾਂਗੇ ਕੱਲ੍ਹ ਨੂੰ ਤੇ ਇੱਕ ਪਰਸੋਂ। ਇਸ ਨਾਲ 4 ਦਿਨਾਂ 'ਚ ਇਹਨੂੰ ਆਪਾਂ ਚਾਰ ਭਾਗ ਆ ਜਿਹੜੇ ਆਪਾਂ ਇਹ ਪਾਉਣੇ ਆ ਅੰਬ ਹਲਦੀ ਦੇ ਦੁੱਧ ਦੇ ਵਿੱਚ। ਆਹ ਨਾਲ ਦੇ ਨਾਲ ਆਪਾਂ ਇਹਨੂੰ ਦੇ ਦਾਂਗੇ। ਜੇ ਪਸ਼ੂ ਸਿੱਧਾ ਪੀਂਦਾ ਤਾਂ ਠੀਕ ਆ, ਨਹੀਂ ਡਾਇਰੈਕਟ ਪੀਂਦਾ ਤਾਂ ਇਹਨੂੰ ਆਪਾਂ ਮੂੰਹ ਦੇ ਥਾਈਂ ਨਾਲ ਨਾਲ ਦੇ ਸਕਦੇ ਹਾਂ। ਇਹਦੇ ਨਾਲ ਜਿਹੜੇ ਦੇ ਅੰਦਰੋਂ ਕੋਈ ਇਨਫੈਕਸ਼ਨ ਹੋਊਗੀ ਜਾਂ ਸੱਟ ਹੋਊਗੀ ਅੰਦਰਲੇ, ਉਹ ਠੀਕ ਹੋ ਜਾਣੀ ਆ ਹੌਲੀ ਹੌਲੀ। ਤੇ ਬਾਹਰੋਂ ਇਹਦੇ ਨਾਲ ਇੱਕ ਤਾਂ ਇਹ ਐਂਟੀਬਾਇਓਟਿਕ ਹੁੰਦੀ ਹੈ, ਜਿਹਦੇ ਨਾਲ ਇਹਨੇ ਅੰਦਰੋਂ ਜਿਹੜਾ ਇਹਦਾ ਦਰਦ ਆ ਉਸ ਨੂੰ ਬਹੁਤ ਘੱਟ ਕਰ ਦੇਣਾ। ਇਹਨੇ ਥੋੜ੍ਹਾ ਦਰਦ ਹੀ ਜ਼ਿਆਦਾ ਮੰਨਿਆ ਸੀ, ਕਿਉਂਕਿ ਸੱਟ ਵੱਜੀ ਨਾ, ਤਕਲੀਫ ਨਾਲ ਇਹ ਥੋੜ੍ਹੀ ਜਿਹੀ ਵੀ ਆਹ ਹਲਦੀ ਲੱਗੀ ਵੀ ਇਹਨੂੰ। ਪਹਿਲਾਂ ਨੇ ਹਲਦੀ ਦਾ ਦੁੱਧ ਵੀ ਪੀਤਾ ਹੈਗਾ। ਤੇ ਹੁਣ ਇਹ ਅੱਗੇ ਨਾਲੋਂ ਕਾਫੀ ਠੀਕ ਆ ਗਈ। ਤੇ ਤੁਹਾਨੂੰ ਇਹਦੀ ਵੀਡੀਓ ਪਾਉਂਦੇ ਰਹਾਂਗੇ ਕਿਵੇਂ ਕਿਵੇਂ ਇਹ ਕਿੰਨੀ ਕੁ ਇਹ ਰਿਕਵਰ ਹੋ ਰਹੀ ਹੈਗੀ। ਤੇ ਇਹ ਸੀਗਾ ਆਪਣਾ। ਬਾਕੀ ਤੁਸੀਂ ਇਹਨੂੰ ਕੈਲਸ਼ੀਅਮ ਵਗੈਰਾ ਜਾਂ ਜਿਵੇਂ ਤਾਕਤ ਦੀਆਂ ਦਵਾਈਆਂ ਉਹ ਦਿੰਦੇ ਰਹੋ, ਵਿਟਾਮਿਨ। ਇਹ ਆਪਾਂ ਇੱਕ ਇਹ ਦਿੱਤਾ ਜੀ ਇਹਨੂੰ ਨਾਲ ਇਹਦੇ। ਇਹ ਆਪਾਂ 20 ml ਪਾਉਂਦੇ ਹਾਂ, 20 ਸੁਬਾਹ, 20 ਸ਼ਾਮ ਨੂੰ। ਅਤੇ ਉਹਦੇ ਨਾਲ ਵੀ ਇਹ ਕਾਫੀ ਟਹਿਲਕ ਚ ਹੋ ਗਈ, ਉੱਠਣ ਖੜ੍ਹਨ 'ਚ ਲੱਗ ਗਈ। ਕੀ ਚੀਜ਼ ਹੈਗੀ ਇਹ ਦੇਖ ਲਓ। ਇਹ 'ਚ ਵਿਟਾਮਿਨ ਅਤੇ ਮਿਨਰਲ ਜੀ ਨੇ, ਆਹ ਚੀਜ਼ਾਂ ਨੇ ਇਹਦੇ ਵਿੱਚ। ਆਪਾਂ ਇੱਕ ਇਹ ਪਾਈ ਸੀਗੀ, ਹੋਰ ਆਪਾਂ ਕੁਛ ਨਹੀਂ ਇਹਨੂੰ ਦਿੱਤਾ ਇਸ ਤੋਂ ਇਲਾਵਾ। ਹੁਣ ਇਹ ਉੱਠਣ ਲੱਗ ਗਈ, ਬਸ ਇੱਕ ਦੋ ਦਿਨਾਂ ਦੇ ਵਿੱਚ ਇਹਨੇ ਚੱਲਣ ਫਿਰਨ ਲੱਗ ਜਾਣਾ। ਧੰਨਵਾਦ। ਆਪਾਂ ਤੁਹਾਡੇ ਨਾਲ ਇਹੀ ਵੀਡੀਓ ਸ਼ੇਅਰ ਕਰਨੀ ਸੀ। ਜੇ ਪਸ਼ੂ ਦੇ ਕਈ ਵਾਰੀ ਸੱਟ ਫੇਟ ਵੱਜ ਜਾਂਦੀ ਆ ਜਾਂ ਵੱਡਾ ਡੰਗਰ ਛੋਟੇ ਡੰਗਰ 'ਤੇ ਮਾਰ ਦਿੰਦਾ, ਤਾਂ ਆਪਾਂ ਇਹ ਚੀਜ਼ਾਂ ਨੂੰ ਆਪਾਂ ਵਰਤ ਸਕਦੇ ਹਾਂ, ਇਹਨਾਂ ਦਾ ਆਪਾਂ ਲਾਹਾ ਲੈ ਸਕਦੇ ਇਹ ਦੇਸੀ ਨੁਸਖੇ। ਧੰਨਵਾਦ, thank you.